ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਮਾਝੇ ਦੇ ਮਝੈਲਾਂ ਨੇ ਕੀਤਾ ਇੱਕ ਪਾਸਾ। ਜਿਮਨੀ ਚੋਣ ਜਿੱਥੇ ਮੁੱਛ ਦਾ ਸਵਾਲ ਬਣ ਗਈ ਹੈ ਹਰ ਇੱਕ ਪਾਰਟੀ ਵਾਸਤੇ, ਲੇਕਿਨ ਮਾਝੇ ਦੇ ਮਝੈਲਾਂ ਦੇ ਉੱਤੇ ਸਾਰੀ ਗੱਲ ਆ ਕੇ ਟਿਕ ਗਈ ਹੈ। ਜੇਕਰ ਗੱਲ ਕਰੀਏ ਮਾਝੇ ਦੇ ਮਝੈਲ ਕੌਮ ਦੇ ਨਾਲ ਜੁੜੇ, ਸਿੱਖੀ ਦੇ ਨਾਲ ਜੁੜੇ, ਜੇਕਰ ਗੱਲ ਕਰੀਏ ਸ਼੍ਰੀ ਖਡੂਰ ਸਾਹਿਬ ਦੀ ਜਾਂ ਫਿਰ ਗੱਲ ਕਰ ਲਈਏ ਤਰਨਤਾਰਨ ਦੀ, ਜਿੱਥੇ ਮਝੈਲ ਛਾਏ ਹੋਏ ਨੇ ਤੇ ਮਝੈਲਾਂ ਨੇ ਹੀ ਜਿਹੜੀ ਹੈ ਸਿਆਸੀ ਪਾਰਟੀਆਂ ਦੇ ਵਿੱਚੋਂ ਦੇਖਣਾ ਹੈ ਕਿ ਕਿਹੜੀ ਪਾਰਟੀ ਜਿਹੜੀ ਹੈ ਮਝੈਲਾਂ ਵਾਸਤੇ ਕਾਇਮ ਹੈ ਤੇ ਉਹਨਾਂ ਦੇ ਆਪਣੇ ਜਿਹੜੇ ਹੈ ਹਲਕੇ ਵਾਸਤੇ ਕਾਇਮ ਹੈ। ਯਾਨੀ ਕਿ ਹਰ ਇੱਕ ਸਰਗਰਮ ਦਿਖਾ ਦਿਖਾਈ ਦੇ ਰਹੀ ਹੈ ਪਾਰਟੀ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਹੋਵੇ ਚਾਹੇ ਹੋਵੇ ਕਾਂਗਰਸ ਪਾਰਟੀ, ਚਾਹੇ ਬੀਜੇਪੀ ਤੇ ਚਾਹੇ ਹੋਵੇ ਆਮ ਆਦਮੀ ਪਾਰਟੀ, ਲੇਕਿਨ ਹਰ ਇੱਕ ਪਾਰਟੀ ਸਰਗਰਮ ਦਿਖਾਈ ਦੇ ਰਹੀ ਹੈ। ਸਟੇਜ ਸਜੇ ਹੋਏ ਨੇ, ਇੱਕ ਦੂਜੇ ਉੱਤੇ ਜਿਹੜੇ ਨੇ ਵਾਰ ਵੀ ਕੀਤੇ ਜਾ ਰਹੇ, ਸ਼ਬਦੀ ਹਮਲੇ ਵੀ ਕੀਤੇ ਜਾ ਰਹੇ ਨੇ। ਇੱਕ ਦੂਜੇ ਦੇ ਉੱਤੇ ਜਿਹੜਾ ਹੈ ਸ਼ਬਦੀ ਹਮਲੇ ਕਰਨ ਤੋਂ ਬਾਅਦ ਇਹ ਵੇਖਿਆ ਜਾ ਰਿਹਾ ਕਿ ਜਿੱਤ ਕਿਹਦੇ ਹਿੱਸੇ ਪਵੇਗੀ, ਕਿਉਂਕਿ ਇਹਨਾਂ ਪਾਰਟੀਆਂ ਤੋਂ ਬਿਨਾਂ ਆਜ਼ਾਦ ਵੀ ਕਈ ਖੜੇ ਹੋ ਗਏ ਨੇ, ਜਿੱਥੇ ਦਸ ਆਜ਼ਾਦ ਕਹੇ ਜਾ ਰਹੇ ਨੇ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਜਿਹੜੇ ਨੇ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਵੀ ਜਿਹੜੇ ਨੇ ਉਤਰ ਚੁੱਕੇ ਨੇ। ਲੇਕਿਨ ਜੇਕਰ ਗੱਲ ਕਰੀਏ ਤਰਨਤਾਰਨ ਦੀ ਮਝੈਲਾਂ ਦੀ, ਤੇ ਮਝੈਲ ਜਿਹੜੇ ਨੇ ਕਿਹਦੇ ਹੱਕ 'ਚ ਦਿਖਾਈ ਦੇ ਰਹੇ ਨੇ, ਕਿਉਂਕਿ ਕੌਮ ਦੀ ਵੋਟ ਹੈ, ਕੌਮ ਨਾਲ ਜੁੜੇ ਹੋਏ ਨੇ, ਕੌਮ ਨੂੰ ਸਜਦਾ ਕਰਦੇ ਨੇ। ਕਿੰਨਾਂ ਨੇ ਕੌਮ ਨੂੰ ਜਿਹੜਾ ਹੈ ਨਕਾਰਿਆ, ਕਿੰਨਾਂ ਨੇ ਕੌਮ ਨੂੰ ਨਹੀਂ ਸਮਝਿਆ, ਇਹ ਮਝੈਲਾਂ ਨੇ ਹੁਣ ਇਸ ਜਿਮਨੀ ਚੋਣਾਂ ਦੇ ਵਿੱਚ ਵਿਖਾ ਦੇਣਾ ਹੈ। ਯਾਨੀ ਕਿ ਜੇਕਰ ਗੱਲ ਕਰੀਏ ਜਿਮਨੀ ਚੋਣਾਂ ਦੀ, ਤਾਂ ਕੱਲ ਜਿਸ ਤਰੀਕੇ ਦੇ ਨਾਲ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਲੋਕ ਨਿੱਤਰੇ ਵੇਖੇ ਟਰੈਕਟਰ ਟਰਾਲੀਆਂ ਤੇ, ਮੋਟਰਸਾਈਕਲਾਂ ਤੇ, ਕਾਰਾਂ ਤੇ, ਯਾਨੀ ਕਿ ਮਨਦੀਪ ਸਿੰਘ ਮਨਦੀਪ ਸਿੰਘ ਕਰਵਾ ਦਿੱਤੀ ਹੈ ਇੱਕ ਵਾਰੀ ਕੱਲ ਮਝੈਲਾਂ ਨੇ। ਵੱਡੀ ਕੌਮ ਨਿਕਲੀ, ਕੌਮ ਨੂੰ ਸਜਦਾ ਕੀਤਾ, ਹੁਕਮਨਾਮਿਆਂ ਨੂੰ ਸਜਦਾ ਕੀਤਾ। ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਹੱਕ ਦੇ ਵਿੱਚ ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ 'ਚ ਉਤਰੇ ਸੀ ਲੋਕ, ਉਸੇ ਤਰੀਕੇ ਨਾਲ ਮਨਦੀਪ ਸਿੰਘ ਦੇ ਨਾਲ ਉਤਰ ਕੇ ਦਿਖਾ ਦਿੱਤਾ ਮਝੈਲਾਂ ਨੇ। ਕੱਲ ਦਾ ਜੇਕਰ ਕੱਲ ਦੀ ਗੱਲ ਕਰੀਏ ਤਾਂ ਮਝੈਲਾਂ ਦੇ ਜਿਹੜੇ ਨੇ ਹੌਸਲਿਆਂ ਨੇ ਮਨਦੀਪ ਸਿੰਘ ਦੀ ਹੋਰ ਵੀ ਜਿਹੜੀ ਹੈ ਉਹਦੇ ਅੰਦਰ ਜਿਹੜੀ ਹੈ ਹੋਰ ਵੀ ਜਿੱਤਣ ਦੀ ਜਿਹੜੀ ਹੈ ਸ਼ਕਤੀ ਭਰ ਦਿੱਤੀ ਹੈ, ਕਿਉਂਕਿ ਕੱਲ ਜਿਸ ਤਰੀਕੇ ਨਾਲ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਮਝੈਲ ਉਤਰੇ, ਜਿੱਥੇ ਮਝੈਲਾਂ ਨੇ ਇੱਕ ਤਰਫਾ ਕੀਤਾ ਦਿਖਾ ਦਿੱਤਾ ਕਿ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਮਨਦੀਪ ਸਿੰਘ ਜਿਹੜੇ ਨੇ ਸੰਦੀਪ ਸਿੰਘ ਦੇ ਭਰਾ ਨੇ ਮਨਦੀਪ ਸਿੰਘ, ਉਹਨਾਂ ਨੂੰ ਜਿਹੜੀ ਹੈ ਜਿੱਤ ਮਿਲ ਸਕਦੀ ਹੈ। ਜਿਹੜੇ ਨੇ ਜਿਹੜੀ ਹੈ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚੋਂ। ਲੇਕਿਨ ਹਰ ਇੱਕ ਪਾਰਟੀ ਕਿੱਥੇ ਮੁੱਛ ਦਾ ਸਵਾਲ ਬਣਿਆ ਹੋਇਆ ਹੈ, ਉਹ ਵੀ ਆਪੋ ਆਪਣੇ ਜ਼ੋਰ ਲਗਾਉਂਦੀਆਂ ਦਿਖਾਈ ਦੇ ਰਹੀਆਂ ਨੇ ਪਾਰਟੀਆਂ, ਕਿਉਂਕਿ ਇਹ ਜਿਹੜੀ ਜਿਮਨੀ ਚੋਣ ਹੈ ਕਿਤੇ ਨਾ ਕਿਤੇ ਸੈਮੀਫਾਈਨਲ ਹੀ ਖੇਡਣ ਵਾਲੀ ਗੱਲ ਬਣੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਈ ਦੀਆਂ ਵੀ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਲੇਕਿਨ ਮਾਝਾ ਕਿਤੇ ਨਾ ਕਿਤੇ ਜਿਹੜਾ ਹੈ ਕਿਹਦੇ ਹੱਕ 'ਚ ਨਿਤਰੇਗਾ, ਲੋਕਾਂ ਦੀ ਵੋਟ ਕਿਹਦੇ ਹੱਕ 'ਚ ਉਤਰੇਗੀ, ਲੋਕ ਜਿਹੜੇ ਨੇ ਕੌਮ ਨਾਲ ਸਿੱਖੀ ਨਾਲ ਜੁੜੇ ਹੋਏ ਨੇ, ਨੌਜਵਾਨ ਨੌਜਵਾਨ ਕਿਹਦੇ ਹੱਕ 'ਚ ਉਤਰਨਗੇ, ਕਿਉਂਕਿ ਨੌਜਵਾਨਾਂ ਦਾ ਇੱਥੇ ਬੜਾ ਵੱਡਾ ਜਿਹੜਾ ਹੈ ਜਿਹੜੀ ਹੈ ਕਾਰਗੁਜ਼ਾਰੀ ਦਿਖ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ ਉਹ ਭਾਈ ਅੰਮ੍ਰਿਤਪਾਲ ਖਾਲਸਾ ਜੀ ਨਾਲ ਕਾਫੀ ਜੁੜੇ ਹੋਏ ਸੀਗੇ, ਨੌਜਵਾਨ ਪੀੜ੍ਹੀ, ਖਾਸ ਕਰਕੇ ਮਾਝੇ ਦੀ ਨੌਜਵਾਨ ਪੀੜ੍ਹੀ। ਲੇਕਿਨ ਹੁਣ ਇਹ ਕੌਮ, ਬਜ਼ੁਰਗ, ਮਾਤਾਵਾਂ, ਜੇਕਰ ਨੌਜਵਾਨਾਂ ਦੀ ਗੱਲ ਕਰ ਲਈਏ, ਹਰ ਇੱਕ ਮਨਦੀਪ ਸਿੰਘ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈ। ਹੌਸਲਾ ਵਧਾਈ ਜਿਹੜੀ ਹੈ ਵੱਧਦੀ ਜਾ ਰਹੀ ਹੈ ਮਨਦੀਪ ਸਿੰਘ ਦੀ, ਤੇ ਦੂਸਰੇ ਪਾਸੇ ਬਾਕੀ ਪਾਰਟੀਆਂ ਕੱਲ ਦੀ ਜਿਹੜਾ ਇਕੱਠ ਵੇਖ ਕੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇੱਕ ਦੂਸਰੇ ਨੂੰ ਜਿਹੜਾ ਹੈ ਉਹ ਇੱਕ ਟੰਗਾ ਕਹਿ ਲਓ ਜਾਂ ਫਿਰ ਕਹਿ ਲਓ ਇੱਕ ਦੂਜੇ ਦਾ ਜਿਹੜਾ ਹੈ ਮਾਨ ਸਨਮਾਨ ਘੱਟ ਕਰਦੀਆਂ ਨਜ਼ਰ ਆ ਰਹੀਆਂ ਨੇ। ਲੇਕਿਨ ਕੱਲ ਦੀ ਜਿਹੜੀ ਹੈ ਕੱਲ ਦੀ ਜਿਹੜੀ ਰੈਲੀ ਹੈ, ਕੱਲ ਜਿਵੇਂ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਲੋਕ ਨਿਤਰੇ ਨੇ, ਤਾਂ ਇਹ ਕਿਹਾ ਜਾ ਸਕਦਾ ਹੈ ਕਿ ਵੱਡੀ ਜਿੱਤ ਉਹਨਾਂ ਨੂੰ ਮਿਲ ਸਕਦੀ ਹੈ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚੋਂ।